ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਹਾਂ ਬਣਾਉਣ ਕਮਲ ਡੇਅਰੀ ਫਾਰਮ, ਪਿੰਡ ਭਗਵਾਨਪੁਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਛੇ ਨਗ, ਤੇ ਆਪਾਂ ਪਹੁੰਚੇ ਹਾਂ ਵੀਰ ਕਮਲ ਦੇ ਕੋਲ, ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਜੱਗੇ ਵੀਰ।
ਕੀ ਹਾਲ ਚਾਲ ਜੀ?
ਕਿਰਪਾ ਬਾਬੇ ਦੀਪ ਸਿੰਘ ਦੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ। ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਹਾਂਜੀ ਹਾਂਜੀ। ਨਾਮ ਕਮਲਜੀਤ ਸਿੰਘ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਹੈ ਆਪਣਾ।
ਹਾਂਜੀ। ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਅਠਾਨਵੇਂ ਅੱਠ ਇਕਿਆਸੀ ਜ਼ੀਰੋ ਸਤਾਹਠ ਚੁਰਾਸੀ ਮੇਰਾ ਨੰਬਰ ਆ, ਦੂਜਾ ਆ ਲਿਖਿਆ ਜੀ ਇੱਕ ਗਿਆਰਾਂ ਵਾਲਾ ਨੱਬੇ ਪੰਜ ਇਕਾਹਠ ਚੁਰਾਨਵੇਂ ਤਿੰਨ ਗਿਆਰਾਂ।
ਠੀਕ ਹੈ ਠੀਕ ਹੈ ਜੀ, ਨੱਬੇ ਪੰਜ ਇਕਾਹਠ। ਠੀਕ ਹੈ ਜੀ। ਤੇ ਬਾਈ ਜੀ, ਵਹਿੜਾਂ ਤੋਂ ਕਰੀਏ ਸ਼ੁਰੂਆਤ ਕਿ ਜਾਂ?
ਹਾਂਜੀ ਹਾਂਜੀ। ਨਹੀਂ, ਮੱਝਾਂ ਦਾ ਕਰਦੇ ਹਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ,
ਇੱਥੋਂ ਹੀ ਕਰ ਦਈਏ,
ਇਹ ਤੋਂ ਹੀ ਕਰ।
ਇੱਥੋਂ ਹੀ ਕਰ ਲਓ, ਕੋਈ ਗੱਲ ਨਹੀਂ।
ਇੱਥੋਂ ਆਹ ਟਰੱਕ ਤੋਂ ਹੀ ਵੀਰ ਜੀ ਕਰ ਲੈਨੇ ਆ।
ਬਾਈ ਦੱਸਿਓ ਉਹਦੇ ਬਾਰੇ। ਠੀਕ ਹੈ ਜੀ।
ਇਹ ਚੌਦਾਂ ਕਿਲੋ ਮੈਂ ਨੇ ਦੁੱਧ ਕੱਢਿਆ ਵਾ, ਤੀਜੇ ਸੂਏ ਸੂਣਾ ਐਰਕਾਂ ਤੇ ਹਫਤਾ ਲੈਂਦੀ ਆ।
ਅੱਛਾ ਜੀ। ਅੱਛਾ ਜੀ।
ਤੇ ਮੈਂ ਵੇਖੋ ਕਿਆ
ਠੀਕ ਹੈ ਠੀਕ ਹੈ ਜੀ।
ਹੈ ਹੀ ਹੈ ਨਰਮਾ ਵੀ।
ਪਤਾ ਨਸਲ ਜਾਤ ਬੜੀ ਫੁੱਲ ਆ।
ਠੀਕ ਹੈ ਠੀਕ ਹੈ।
ਹਾਂਜੀ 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 ਖੋਲ।
ਖੋਲ ਦਿਓ ਬਾਈ ਜੀ ਫਿਰ, ਬਾਕੀ ਜਾਣਕਾਰੀ ਖੋਲ ਕੇ ਆਪਾਂ ਦਿਖਾਉਂਦੇ ਵੀਰਾਂ ਨੂੰ। ਲਓ ਜੀ, ਤੀਸਰਾ ਸੂਆ ਸੂਗੀ ਤੇ ਚੌਦਾਂ ਲੀਟਰ ਜਿਹੜਾ ਪਿਛਲੇ ਸੂਏ ਦੁੱਧ ਭਰਿਆ ਵਾ, ਤੇ ਹੈ ਜੈਡ ਬਲੈਕ ਆ।
ਮੈਂ ਬਹੁਤ ਜਾਤ ਜੂਤ ਬੜੀ ਆ ਮੈਂ ਦੀ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਜੀ, ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਤੇ ਐਨ ਰਸ਼ੀਅਨ ਟੈਂਕੀ ਆ ਹਿਸਾਬ ਨਾਲ।
ਵਜਨ ਹੀ ਬੜਾ ਵਾ ਤੇ
ਕਿੰਨਾ ਟਾਈਮ ਖੜਦੀ ਬਾਈ ਦੱਸਿਆ?
ਟਾਈਮ ਵੀ ਜੇ ਲੈ ਜਾਊਗੀ ਦਸ ਦਿਨ ਮੰਨ ਕੇ ਚੱਲੋ, ਦਾ ਹਫਤਾ ਤੁਸੀਂ ਮੰਨ ਲਓ ਜਾਂ ਦਸ ਦਿਨ ਮੰਨ ਲਓ, ਕੋਈ ਦੋ ਚਾਰ ਦਿਨ ਗੱਡੀ ਗੁੱਡੀ ਤੇ ਗਿਆ ਤੁਹਾਨੂੰ ਪਤਾ ਹੋ
ਠੀਕ ਹੈ ਠੀਕ ਹੈ, ਪੈ ਜਾਂਦਾ ਫਰਕ। ਲਓ ਜੀ, ਦਸ ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਲੈ ਜਾਊਗੀ, ਤੇ ਅੱਖਾਂ ਵਾਲਾ ਚੱਡਾ ਲੱਗਾ ਵਾ, ਤੇ ਬਾਕੀ ਢਿੱਲਾਂ ਢਿੱਲਾਂ ਜਿਹੜੀਆਂ ਕਾਫੀ ਆ ਗਈਆਂ ਵਾ, ਤੇ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਜਾਊਗੀ, ਤੇ ਹੈ ਪਿਓਰ ਜੈਡ ਬਲੈਕ ਆ ਗਈ ਆ।
ਘੁਮਾ ਲਓ।
ਤੇ ਪਤਲਾ ਚੰਮ, ਨਾੜਾਂ ਨੂੜਾਂ ਜਿਹੜੀਆਂ ਚੰਮ ਤੇ ਕਾਫੀ ਆ ਗਈਆਂ। ਲਓ ਜੀ, ਲਾਗੇ ਤੋਂ ਵੀ ਚੈੱਕ ਕਰਾਉਂਦੇ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ ਗਿਆ ਵਾ। ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ। ਠੀਕ ਆ ਠੀਕ ਆ
ਨਾ ਪੁੱਤ ਏ।
ਜਾਂਦਾ।
ਬਾਈ ਜੀ, ਕੀ ਕਰਨਾ ਮੁੱਲ ਇਹਦਾ ਫਿਰ?
ਮੁੱਲ ਵੀਰ ਜੀ ਮੈਂ ਤੇ ਆ ਚਲੋ ਬਾਜ਼ਾਰ ਬਜ਼ੂਰ ਤੇਜ਼ ਹੁੰਦਾ ਤੇ ਇੱਕ ਪੰਦਰਾਂ ਦੀ ਵੀਹ ਦੀ ਵੇਚ ਲੈਂਦੇ, ਪਰ ਮੈਂ ਹੁਣ ਜਿਹੜੀ ਹਾਂ ਨਾ ਦੇ ਦੇਣੀ ਆ ਨਾ, ਐਵੇਂ ਛੋਟੀ ਜਿਹੀ ਰਕਮ ਨਹੀਂ, ਪੂਰੇ ਲੱਖ ਦੀ।
ਹਾਂਜੀ। ਹਾਂਜੀ। ਠੀਕ ਆ। ਹਾਂਜੀ। ਅੱਛਾ ਜੀ। ਨਹੀਂ, ਲੱਖੋਂ ਕਰਦੀ ਅੰਦਰ।
ਪਰ ਵੇਖ ਲਓ ਲੱਖੋਂ ਅੰਦਰ ਮਿਲਦੀ ਨਹੀਂ ਐਡੀ ਮੈਂ, ਜੇ ਮਿਲਦੀ ਹੈ ਤਾਂ ਦੱਸ ਦਿਓ।
ਨਹੀਂ, ਬਿਲਕੁਲ ਬਿਲਕੁਲ ਜੀ, ਬਿਲਕੁਲ, ਇਹ ਕਮਲ ਦੇ ਅੱਡੇ ਤੋਂ ਮਿਲਣੀਆਂ ਵਾ। ਤੇ ਕਰੀਏ ਜਾਇਜ਼ ਜਾਈ ਅਠਾਨਵੇਂ।
ਤੇ ਦੋ ਛੱਡ ਦਾਂ ਪੂਰੇ ਪਚਾਨਵੇਂ ਹਜ਼ਾਰ ਦੀ ਮੈਂ ਦੇ ਦਾਂਗਾ, ਦੱਸੋ ਕੋਈ ਦੇ ਜੂ ਮੈਂ ਤੇ ਪਚਾਨਵੇਂ ਹਜ਼ਾਰ ਦੀ ਹਾਥੀ
ਠੀਕ ਹੈ ਠੀਕ ਹੈ। ਲਓ ਜੀ, ਐਨ ਰਸ਼ੀਅਨ ਟੈਂਕ ਜਿੱਡੀ ਆ ਤੇ ਪੂਰੇ ਪਚਾਨਵੇਂ ਹਜ਼ਾਰ ਦੀ, ਤੇ ਦਿਨ ਲੈ ਜੂਗੀ ਗਿਣਤੀ ਦੇ ਦਸ, ਤੇ ਹੋ ਸਕਦਾ ਦੋ ਚਾਰ ਦਿਨ ਪਹਿਲਾਂ ਹੀ ਸੂਵੇ।
ਸ਼ਹਿਦ ਮਾਰਦੀ ਹੈ ਜੀ।
ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਗਈਆਂ ਵਾ। ਤੇ ਦੂਜੇ ਨੰਬਰ ਤੇ ਬਾਈ ਨੀਲੀ ਰਾਵੀ।
ਨੀਲੀ ਰਾਵੀ ਮੈਂ ਇਹ ਵੀ ਵੀਰ ਜੀ ਤੇਰਾਂ ਚੌਦਾਂ ਕਿਲੋ ਵਾਲੀ ਮੈਂ ਵਾਂ, ਤੇ ਸ਼ਹਿਦ ਮਾਰਦੀ ਐ ਹਲਦੀ ਵਾਂਗੂ, ਤੇ ਫੁੱਟਬਾਲ ਵਾਂਗੂ ਚੱਡਾ ਬਣਿਆ ਇਹਦੇ ਵੀ, ਤੇ ਕੱਲੀ ਕੱਲੀ ਨਾਰ ਪਿੰਡੇ ਤੇ ਵੀ ਦਿਖੂਗੀ ਤੇ ਹਵਾਨੇ ਤੇ ਵੀ ਦਿਖੂਗੀ, ਤੇ ਕੁਆਲਿਟੀ ਫੁੱਲ, ਸੂਣਾ ਨਹੀਂ ਤੀਜੇ ਸੂਏ ਜੀ।
ਅੱਛਾ ਜੀ। ਅੱਛਾ ਜੀ। ਠੀਕ ਹੈ ਠੀਕ ਹੈ। ਬਾਈ ਸੂਆ ਕਿੰਨਵਾਂ ਸੂਗੀ? ਠੀਕ ਹੈ। ਲਓ ਜੀ, ਸੂਆ ਇਹ ਵੀ ਤੀਸਰਾ।
ਸੂਏ ਉਹ ਦੱਸਣੇ ਜਿਹੜੇ ਹੈਗੇ ਆ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਹਾਂਜੀ ਹਾਂਜੀ।
ਲਓ ਜੀ, ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਜੇ, ਫੇਸ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ।
ਵੇਖੋ ਬੱਗੀ ਨਾਸ ਜੇ ਮਾਨਕੀ ਅੱਖ ਜੇ, ਪਿਓਰ ਨੀਲੀ ਰਾਵੀ।
ਕੋਈ ਦੋ ਰਾਏ ਨਹੀਂ ਵੀ ਨੀਲੀ ਦੀ ਨਹੀਂ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਪਤਲੇ ਚੰਮ ਵਾਲੀ, ਬਾਕੀ ਐਨ ਐਚ ਐਫ ਗਾਵਾਂ ਨੂੰ ਕੱਟੂਗੀ ਜਿੱਦਣ ਫੁੱਲ ਤਿਆਰ ਹੋ ਗਈ। ਤੇ ਬਾਈ ਜੀ, ਇਹ ਕਿੰਨਾ ਲੈ ਜੂਗੀ ਅੱਜ ਟਾਈਮ?
ਇਹਨੇ ਵੀ ਹਫਤਾ ਲੈ ਜਾਣਾ ਜੀ, ਸ਼ਾਇਦ ਮਾਰਦੀ ਵੀ ਕਿੱਦਾਂ ਗਾਡਰ ਵਾਂਗੂ ਸਿੱਧੀ ਆ ਤੇ ਬਹੁਤ ਜ਼ਿਆਦਾ ਚੰਗੀ ਆ। ਮੈਂ
ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਅਜੇ ਖੜਦੀ ਆ।
ਮੈਂ ਸਾਰੀ ਪਿੱਛੇ ਨੂੰ ਆਉਣੀ, ਫੁੱਟਬਾਲ ਵਾਂਗੂ ਮੈਂ ਬੰਨੀ ਆ।
ਤੇ ਬਾਈ ਕਿੰਨਾ ਕੁ ਦੁੱਧ ਦਾ ਰਿਕਾਰਡ ਇਹਦਾ?
ਦੁੱਧ ਵੀ ਦੀ ਤੇਰਾਂ ਚੌਦਾਂ ਕਿਲੋ ਦੀ ਗਰੰਟੀ ਆਪਾਂ ਆਪਣੇ ਅੱਖਾਂ ਨਾਲ ਚਲੋ ਜਾਂਚੀ ਆ ਵੀ ਇੰਨਾ ਕੁ ਕੱਢੂਗੀ।
ਅੱਛਾ ਜੀ।
ਜਿੰਨੇ ਲੈਣੀ ਆ ਉਹ ਵੀ ਜਾਂਚ ਕੇ ਲੈ ਲੈ ਵੀ ਪੰਦਰਾਂ ਵੀ ਚੋਲੇ, ਦਸ ਚੋਲੇ, ਬਾਰਾਂ ਚੋਲੇ।
ਠੀਕ ਹੈ, ਠੀਕ ਹੈ। ਚਲੋ ਬਾਕੀ ਸੇਵਾ ਤੇ ਹਨਾ ਆਪਣੀ ਗੱਲ ਮੁੱਕ ਰਹੀ ਹੈ।
ਹਾਂਜੀ ਹਾਂਜੀ,
ਬਾਕੀ ਨਿਸ਼ਾਨੀਆਂ ਜਿਹੜੀਆਂ ਸਾਰੀਆਂ ਕਵਰ ਕਰਦੀ ਹੈ ਕਰਮ ਵਾਲੀ, ਸੂਲ ਤੱਕ ਹੀ ਨਿਸ਼ਾਨੀਆਂ ਆ ਗਈਆਂ ਵਾ। ਤੇ ਹਵਾਨੇ ਤੇ ਵੀ ਨਾੜਾਂ ਨੂੜਾਂ ਕਾਫੀ ਆ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਤੇ ਸੂਆ ਇਹ ਵੀ ਤੀਸਰਾ ਸੂਗੀ ਕਰਮ ਵਾਲੀ। ਬਾਕੀ ਚਲੋ ਗੱਲ ਸਾਂਭ ਤੇ ਸਿਰ ਤੇ ਆ, ਜਿੰਨਾ ਮਰਜ਼ੀ ਕਰਮ ਵਾਲੀਆਂ ਨੂੰ ਪਾਈ ਜਾਓ, ਚੋਈ ਜਾਓ।
ਮੈਂ ਜ਼ਿਆਦਾ ਚੰਗੀ ਵੀ ਵੇਖੋ।
ਠੀਕ ਹੈ, ਠੀਕ ਹੈ ਜੀ। ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਤੇ ਵੀ ਇਹ ਵੀ ਇੱਕ ਪੰਦਰਾਂ ਪੰਦਰਾਂ ਦੀ ਮੈਂ ਅੱਗੇ ਇਹੋ ਜਿਹੀ ਵੇਚੀ ਆ, ਫੁੱਟਬਾਲ ਵਾਂਗੂ ਹਵਾਨਾ ਜੇ, ਬਿਲਕੁਲ ਸਾਫ਼ ਜੀ।
ਹਾਂਜੀ। ਠੀਕ ਹੈ ਜੀ। ਹਾਂਜੀ।
ਤੇ ਇਹ ਮੈਂ ਜਿਹੜੀ ਆ ਨਾ ਇੱਕ ਪੰਜ ਦੀ ਦੇ ਦਾਂਗੇ।
ਕਰ ਦਈਏ ਥੋੜਾ ਬਹੁਤਾ ਕਿ ਜਾਂ
ਇਹ ਲੱਖ ਹੀ ਕਰਦੀ ਹੈ ਕਿ ਥੋੜਾ ਬਹੁਤਾ ਕਰਨਾ ਵਾ।
ਕਰ ਦਈਏ ਲੱਖੋਂ ਅੰਦਰ ਮੈਂ ਦਿੰਦਾ।
ਚੱਲ ਦੋ ਛੱਡ ਦਾਂਗੇ ਯਾਰ, ਕਿ ਬਰਾਬਰ ਕਰ ਦਈਏ।
ਠੀਕ ਆ, ਲਓ ਜੀ, ਜਾਂ ਤਾਂ ਬਰਾਬਰ ਹੀ ਫਿਰ।
ਪਾ ਪਚਾਨਵੇਂ ਪਚਾਨਵੇਂ ਦੇ ਦਾਂ, ਜਿਹੜੀ ਮਰਜ਼ੀ ਕੋਈ ਲੈ ਲੈ।
ਠੀਕ ਆ, ਠੀਕ ਆ। ਲਓ ਜੀ, ਪਿਓਰ ਨੀਲੀ ਰਾਵੀ, ਇਹ ਵੀ ਪਚਾਨਵੇਂ ਹਜ਼ਾਰ ਦੀ ਤੇ ਉਹ ਵੀ ਪਚਾਨਵੇਂ ਦੀ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਸੀ।
ਮੈਂ ਵੇਖੋ ਪਰ
ਬਾਕੀ ਬਾਈ ਜੇ ਕੋਈ ਜੋੜਾ ਲੈ ਜੇ ਤੇ?
ਜੋੜਾ ਲੈ ਹੋਰ ਮਾਂ ਤਾਂ ਛੋਟ ਛੱਡ ਕਰ ਦਾਂਗੇ, ਕੋਈ ਗੱਲ।
ਠੀਕ ਆ, ਠੀਕ ਆ। ਲਓ ਜੀ, ਮੌਕੇ ਤੇ ਬਾਈ ਕਹਿੰਦਾ ਕਿ ਮਾਨਤਾਨ ਜ਼ਰੂਰ ਕਰਾਂਗੇ।
ਹਾਂਜੀ,
ਤੇ ਬਾਈ ਤੀਜੇ ਨੰਬਰ ਤੇ ਕਿਵੇਂ ਆ ਗਈ?
ਆਹ ਵੇਖੋ ਕੀ ਬਾਜ ਦਾ ਬੱਚਾ ਹੀ ਆ,
ਠੀਕ ਆ। ਲਓ ਜੀ, ਐ ਰਿੰਗ ਸਿੰਘ ਲੱਗਾ ਪਿਆ ਜੇ, ਕੋਕੇ ਜੜੇ ਪਏ, ਸਹੀ ਗੱਲ ਆ।
ਕੋਕੇ ਲੱਗੇ ਆਗੇ ਤੇ ਝੋਟੀ ਵੀ ਤੇਰਾਂ ਲੀਟਰ ਦੀ ਗਰੰਟੀ ਤੇ ਦਵਾਂਗੇ। ਨੋਕ ਵਾਲਾ ਥਣ ਤੇ ਸਿੰਗ ਰਿੰਗ ਤੇ ਦੂਜੇ ਸੂਏ ਝੋਟੀ ਛੇ ਦੰਦ ਤੇ ਮੇਲਾ ਹੀ ਲੁੱਟਣ ਵਾਲੀ ਗੱਲ ਜੇ।
ਅੱਛਾ ਜੀ। ਅੱਛਾ ਜੀ। ਠੀਕ ਹੈ। ਇਹ ਬਾਈ ਸੂਈ ਆ?
ਨਾ ਨਾ, ਗੱਬਣ ਗੱਬਨ ਤਿਆਰ।
ਇਹ ਵੀ ਗੱਭਣ ਆ?
ਗੱਬਣ ਗੱਬਣ
ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਗੱਭਣ ਤਿਆਰ, ਐ ਬਾਜ ਦਾ ਬੱਚਾ ਯਾਰ, ਇਹ ਚੈੱਕ ਕਰ ਸਕਦੇ।
ਵੇਖੋ ਮੱਖੀ ਨਹੀਂ ਬਹਿੰਦੀ ਇੱਥੇ ਤੇ।
ਬਾਕੀ ਐਨ ਜੈਡ ਬਲੈਕ ਆ ਗਈ ਆ। ਤੇ ਚਲੋ ਸਾਂਭੀ ਕਿਸੇ ਭਰਾ ਨੇ ਬਹੁਤ ਹੀ ਚੰਗੀ ਆ। ਇਹ ਬਾਈ ਸੂਆ ਕਿੰਨਵਾਂ ਸੂਗੀ?
ਸੂਆ ਦੂਜਾ ਵੀਰ ਜੀ,
ਠੀਕ ਹੈ। ਲਓ ਜੀ, ਇਹ ਸੂਆ ਦੂਸਰਾ ਤੇ ਥਣ ਥੁਣ ਜਿਹੜਾ ਸਪੈਸ਼ਲ ਲੱਗਾ ਪਿਆ, ਐ ਨੋਕ ਵਾਲਾ ਥਣ ਲੱਗਾ ਵਾ, ਕੱਲਾ ਕੱਲਾ ਥਣ ਆ। ਬਾਈ ਕਿੰਨੇ ਕੁ ਦੁੱਧ ਵਾਲੀ ਏ?
ਦੁੱਧ ਸ਼ਹਿਦ ਮਾਰਦੀ ਵੀਰ ਜੀ, ਤੇਰਾਂ ਕਿਲੋ ਦੇ ਜੂਗੀ ਐਰਕਾ ਦੁੱਧ। ਪਿਛਲੇ ਸੂਏ ਦਸ ਗਿਆਰਾਂ ਕਿਲੋ ਦੁੱਧ ਦਿੱਤਾ ਝੋਟੀ ਨੇ, ਤੇਰਾਂ ਕਿਲੋ ਦੁੱਧ ਐਰਕਾ ਦੇ ਜਾਊ ਗਰੰਟਡ।
ਅੱਛਾ, ਠੀਕ ਆ, ਠੀਕ ਆ, ਠੀਕ ਆ। ਲਓ ਜੀ, ਪਿਓਰ ਨਸਲ ਦੇ ਵਿੱਚ ਆ ਗਈ, ਜੈਡ ਬਲੈਕ ਮੋਹਰਾ ਨਸਲ ਦੀ ਝੋਟੀ ਆ।
ਨੋਕ ਵਾਲਾ ਥਣ ਤੇ ਮਾਰਦੀ ਸ਼ੀਸ਼ੇ ਵਾਂਗੂ ਸ਼ਹਿਦ ਜੇ ਜੇ।
ਠੀਕ ਆ, ਠੀਕ ਆ, ਠੀਕ ਆ,
ਦਸ ਲੈ ਜੇ, ਬਾਰਾਂ ਲੈ ਜੇ, ਪੰਦਰਾਂ ਲੈ ਜੇ, ਹੁਣ ਵੇਖੋ ਕਿੰਨੇ ਦਿਨ ਲੈ ਜੂ।
ਠੀਕ ਆ। ਲਓ ਜੀ, ਦਿਨ ਇਹ ਵੀ ਦਸ ਬਾਰਾਂ ਲੈ ਜਾਊਗੀ ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਕਰਮ ਵਾਲੀ ਦੇ ਕਾਫੀ ਆ। ਤੇ ਦਸ ਤੋਂ ਗਿਆਰਾਂ ਲੀਟਰ ਜਿਹੜਾ ਪਿਛਲੇ ਸੂਏ ਦੁੱਧ ਭਰਿਆ ਵਾ। ਤੇ ਚਲੋ ਅੱਗੇ ਸਾਂਭ ਆਪਣੀ। ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਤੇ ਨਾੜਾਂ ਨੂੜਾਂ ਇਹਦੇ ਵੀ ਕਾਫੀ ਆ ਗਈਆਂ ਵਾ ਚੱਡੇ ਤੇ। ਪਿੱਠ ਪੁੜਾ ਵੀ ਚੈੱਕ ਕਰ ਸਕਦੇ, ਬਹੁਤ ਹੀ ਚੰਗਾ ਆ ਗਿਆ ਵਾ।
ਝੋਟੀ ਹੈ ਨਾ ਇਹ ਜਿਹੜੀ, ਝੋਟੀ ਵੀਹ ਹਜ਼ਾਰ ਰੁਪਇਆ ਸਸਤੀ ਦੇ ਦੇਣੀ ਅੱਜ ਮਾਰਕੀਟ ਨਾਲ।
ਹਾਂਜੀ। ਅੱਛਾ ਜੀ, ਮਾਰਕੀਟ ਨਾਲੋਂ।
ਝੋਟੀ ਇੱਕ ਪੈਂਤੀ ਦੀ ਆ ਉਦਾਂ, ਤਾਂ ਜਿੱਦਾਂ ਤਿਆਰ ਹੋ ਗਈ ਝੋਟੀ ਚਾਲੀ ਦੀ ਵੇਚ ਲੈ, ਭਾਵੇਂ ਵੇਚ ਲੈ ਕੋਈ।
ਠੀਕ ਆ। ਅੱਛਾ ਜੀ।
ਝੋਟੀ ਹੁਣ ਹਾਂ ਨਾ ਜਿਹੜੀ ਆ ਇੱਕ ਪੰਦਰਾਂ ਦੀ ਬਣਦੀ ਆ ਨਾ ਪੈਂਤੀ ਦੇ ਹਿਸਾਬ ਨਾਲ, ਤੇ ਪੰਦਰਾਂ ਦੀ ਦੇਣੀ ਹੈ, ਬਸ ਛੋਟ ਹੀ ਹੋਣੀ ਹੈ ਵਿੱਚੋਂ।
ਹਾਂਜੀ, ਠੀਕ ਆ। ਕਰ ਦਈਏ ਥੋੜਾ ਜਿਹਾ?
ਮੈਂ ਕਹਿੰਦਾ ਨਾ ਕਰੀਏ ਹੁਣ, ਪਰ ਜੇ ਕੋਈ ਝੋਟੀ ਦੇ ਸਿਰ ਤੇ ਆਊਗਾ ਨਾ ਛੱਡੂਗਾ ਨਾ, ਇੱਕ ਵੀਹ ਦੀ ਵੀ ਝੋਟੀ ਲੈ ਲਊਗਾ।
ਨਹੀਂ, ਕਰ ਦਈਏ ਚਲੋ। ਨਹੀਂ, ਬਿਲਕੁਲ ਬਿਲਕੁਲ ਪਿਓਰ ਆ ਗਈ ਨਸਲ ਦੇ ਵਿੱਚ। ਚਲੋ ਤੇ ਕਰ ਦਈਏ ਥੋੜਾ ਬਹੁਤਾ।
ਹਾਂਜੀ ਹਾਂਜੀ, ਚੱਲ ਚੌਦਾਂ ਦੀ ਦੇ ਦਾਂਗੇ ਬਸ, ਬਹੁਤਾ ਨਹੀਂ ਆਪਣੇ ਹਿਸਾਬ ਨਾਲ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ,
ਲਓ ਜੀ, ਇੱਕ ਲੱਖ ਚੌਦਾਂ ਹਜ਼ਾਰ ਦੀ ਝੋਟੀ ਐਨ ਗੱਬਣ ਤਿਆਰ। ਤੇ ਬਈ ਆ ਚੌਥੇ ਨੰਬਰ ਤੇ ਕਿਵੇਂ ਆ ਗਈ ਮੀਣੀ?
ਇਹ ਮੀਡੀਅਮ ਆ।
ਅੱਛਾ ਜੀ,
ਹਾਂਜੀ ਹਾਂਜੀ, ਬੜੀ ਚੰਗੀ ਝੋਟੀ, ਦੂਜੇ ਸੂਏ ਸੂਈ ਜੇ।
ਠੀਕ ਆ ਜੀ, ਇਹ ਸੂਈ ਆ।
ਉਹ ਸੂਈ ਕਹਿਣਾ ਸੱਚੇ ਵੀ ਸੂਣ ਵਾਲੀ ਜੇ, ਉਹ ਪਰਲੀ ਜੇ ਸੂਈ ਝੋਟੀ, ਉਹ ਪਾਉਣੀ ਨਹੀਂ ਹੈਗੀ ਵੀਡੀਓ 'ਚ।
ਅੱਛਾ, ਇਹ ਵੀ ਠੀਕ ਆ, ਠੀਕ ਆ ਜੀ।
ਆ ਫੁੱਟਬਾਲ ਵਾਂਗੂ ਹਵਾਨਾ ਬਾਨਾ, ਇਹ ਸ਼ਹਿਦ ਮਾਰਦੀ ਜੇ ਵੀ ਅਜੇ।
ਲਓ ਜੀ, ਇਹ ਵੀ ਦੂਸਰਾ ਸੂਆ ਵਾ ਤੇ ਇਹ ਵੀ ਦਿਨ ਲੈ ਜੂ ਦਸ।
ਹਾਂਜੀ ਹਾਂਜੀ, ਵੇਖੋ ਹਫਤਾ ਲੈ ਜੇ, ਦਸ ਦਿਨ ਲੈ ਜੇ, ਗੱਡੀ ਗੁੱਡੀ ਚੜਿਆ ਤੁਹਾਨੂੰ ਪਤਾ ਪੈ ਜਾਂਦਾ ਫਰਕ।
ਠੀਕ ਆ, ਠੀਕ ਹੈ ਜੀ।
ਹਾਂਜੀ ਹਾਂਜੀ, ਪਰ ਬਾਨੀ ਫੁੱਟਬਾਲ ਵਾਂਗੂ ਆਪਣੇ ਨਾਲੋਂ ਜ਼ਿਆਦਾ ਬਾਨੀ ਝੋਟੀ, ਮੀਣੀ ਝੋਟੀ ਬੜੀ ਚੰਗੀ,
ਲਓ ਜੀ, ਪਿਓਰ ਮੀਣੀ ਦੀ ਆ ਗਈ ਇਹ ਤੇ ਜੈਡ ਬਲੈਕ ਆ ਗਈ। ਪੂਛ ਤੱਕ ਜਿਹੜੇ ਵਾਲ ਇਹਦੇ ਸਾਰੇ ਕਾਲੇ ਆ। ਤੇ ਸਿੰਗ ਸੁੰਗ ਬਾਈ ਹਿਲਦੇ ਕਿ ਜਾਂ?
ਸਿੰਗ ਨਹੀਂ ਹਿਲਦੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ, ਦੂਜਾ ਸੂਆ ਸੂਗੀ ਕਰਮ ਵਾਲੀ, ਦਿਨ ਇਹ ਵੀ ਦਸ ਬਾਰਾਂ ਖੜਦੀ ਆ। ਐਨ ਅੱਖਾਂ ਵਾਲਾ ਚੱਡਾ ਲੱਗਾ ਪਿਆ ਕਰਮ ਵਾਲੀ ਨੂੰ। ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਵਾ। ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਕਾਫੀ ਆ ਹਵਾਨੇ ਦੇ, ਤੇ ਸੂਣ ਤੱਕ ਹਵਾਨਾ ਇਹ ਵੀ ਚੰਗਾ ਬਣਾ ਜੂਗੀ। ਬਈ ਕਿੰਨਾ ਭਰ ਜੂ ਇਹ ਦੁੱਧ?
ਬੜੀ ਇਹ ਦੁੱਧ ਵੀ ਜੀ ਬਹੁਤਾ ਨਾ ਦਸ ਗਿਆਰਾਂ ਕਿਲੋ ਦੇਈ ਜਾਏ ਨਾ, ਤੇ ਮੈਂ ਕਹਿੰਦਾ ਮੁੱਲ ਦੇ ਹਿਸਾਬ ਨਾਲ ਬੜੇ ਵਧੀਆ ਤੋਕੜਾਂ ਦਾ ਹੀ ਮੁੱਲ ਕਰਨਾ।
ਹਾਂਜੀ। ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਦਸ ਗਿਆਰਾਂ ਲੀਟਰ ਦੁੱਧ ਕੱਢੀ ਜਾਊਗੀ ਤੇ ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਸਾਰੀਆਂ ਕਵਰ ਕਰੂਗੀ। ਥਣ ਥੂਣ ਬਹੁਤ ਹੀ ਚੰਗਾ ਲੱਗਾ ਵਾ। ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਜ਼ਰੂਰ ਆਪਾਂ ਅੱਖਾਂ ਵਾਲਾ ਚੱਡਾ ਤੇ ਢਿੱਲਾਂ ਜਿਹੜੀਆਂ ਸਾਰੀਆਂ ਕਵਰ ਕਰ ਲਈਆਂ ਜੇ ਕਰਮ ਵਾਲੀ ਨੇ।
ਬੜੀ ਚੰਗੀ ਹੈ ਝੋਟੀ ਵੀਰ ਜੀ।
ਠੀਕ ਹੈ ਜੀ। ਤੇ ਬਾਈ ਇਹਦਾ ਮੁੱਲ ਫਿਰ?
ਹਾਂਜੀ, ਮੁੱਲ ਵੀਰ ਜੀ ਦੇ ਲਓ ਇਹਦੇ ਨਾਲ ਦੀਆਂ ਪਚਾਸੀ ਪਚਾਸੀ ਦੀਆਂ ਝੋਟੀਆਂ ਵਿੱਚ ਪਿਓਰ ਕਾਲੀ ਵੇਖ ਲਓ, ਜੈਡ ਬਲੈਕ ਆਣਾ, ਅੱਸੀ ਦੇ ਦਾਂਗੇ, ਦੋ ਛੱਡ ਦਾਂਗੇ ਵਿੱਚੋਂ, ਅਠੱਤਰ ਹਜ਼ਾਰ ਦੀ ਝੋਟੀ ਹੋਣੀ, ਛੋਟ ਕਰ ਦਾਂਗੇ ਵਿੱਚੋਂ।
ਹਾਂਜੀ, ਜੈਡ ਬਲੈਕ ਪੂਛ ਤੱਕ ਹੀ। ਹਾਂਜੀ, ਠੀਕ ਹੈ, ਅਠੱਤਰ ਦੀ। ਠੀਕ ਹੈ, ਠੀਕ ਹੈ। ਲਓ ਜੀ, ਅਠੱਤਰ ਹਜ਼ਾਰ ਦੀ ਮੀਣੀ ਤੇ ਐਨ ਮੰਨ ਲਓ ਤਿਆਰ ਹੀ ਆ, ਹਿਸਾਬ ਨਾਲ ਦੇਣ ਲੈ ਜੂਗੀ ਅੱਠ ਦਸ।
ਮੱਝਾਂ ਚੰਗੀਆਂ ਸਾਰੀਆਂ, ਚਾਰ ਮੱਝਾਂ ਚਾਵੇਂ ਦੇ ਸਿਰਿਆ ਹੀ ਆ ਮੇਰੇ ਹਿਸਾਬ ਨਾਲ, ਕਿਉਂਕਿ ਮੈਂ ਪੈਸੇ ਖਰਚੇ ਆ।
ਠੀਕ ਆ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹੁਣ ਅਗਲੇ ਦੀ ਮੱਤ ਕਿੱਦਾਂ ਦੀ, ਉਹ ਉਹਦੇ ਹਿਸਾਬ ਲਾਉਣਾ ਆਪਣਾ ਹਨਾ।
ਤੇ ਬਾਈ ਆ ਵੈੜ ਕਿਵੇਂ ਆ?
ਇਹ ਵੈੜ ਵੀ ਦੀ ਬੱਗੀ ਜੇ, ਤੇ ਵੇਖੋ ਸਫਾਈਆਂ ਸਫੂਈਆਂ ਬੜੀਆਂ ਵਾ, ਤੇ ਸ਼ਹਿਦ ਮਾਰਦੀ ਜੇ, ਜੇ ਦਿਨ ਦਸ ਲੈਂਦੀ ਜੇ, ਦੁੱਧ ਕੋਈ ਤੇਰਾਂ ਚੌਦਾਂ ਚੌਦਾਂ ਚੌਲੇ ਤੇ ਬੜੀ।
ਠੀਕ ਆ ਜੀ, ਠੀਕ ਹੈ ਜੀ। ਅੱਛਾ ਜੀ, ਸੂਆ ਬਾਈ ਇਹ ਸੂਆ?
ਹਾਂਜੀ, ਸੂਆ ਵੀ ਜੀ ਇਹ ਦੂਜਾ ਤੇ ਤੀਜਾ ਮੰਨ ਕੇ ਲੈ ਲਈ ਯਾਰ।
ਠੀਕ ਹੈ, ਠੀਕ ਹੈ। ਅੱਛਾ ਜੀ,
ਹਾਂਜੀ ਹਾਂਜੀ, ਇਹਦੇ ਵਿੱਚ ਤੀਜੇ ਨਾਲ ਕਿਹੜੀ ਬੁੱਢੀ ਹੋ ਜਾਣੀ ਹੈ, ਤੀਜੇ ਨਾਲ ਦੁੱਧ ਹਾਂ ਦੁੱਧ ਹੀ ਆਉਂਦਾ ਡੰਗਰ।
ਬਿਲਕੁਲ ਬਿਲਕੁਲ ਜੀ, ਤੀਜੇ। ਠੀਕ ਹੈ, ਠੀਕ।
ਹਾਂਜੀ ਹਾਂਜੀ,
ਲਓ ਜੀ, ਬੋਦੀ ਵਾਲੀ ਆ ਗਈ ਏ।
ਪਹਿਲੇ ਦੋ ਸੂਏ ਡੰਗਰ ਧੱਕੇ ਧੁੱਕੇ ਖਾਂਦਾ ਰਹਿੰਦਾ, ਤੀਜੇ ਸੂਏ ਦੁੱਧ ਤੇ ਆਊਗਾ।
ਇਹ ਬਿਲਕੁਲ ਬਿਲਕੁਲ ਤੀਜੇ ਕੁ ਸੂਏ ਤੇ ਜਾ ਕੇ ਟਿਕਦਾ ਹੀ ਆ। ਲਓ ਜੀ, ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਕਾਫੀ ਆ। ਇਹ ਬਾਈ ਕਿੰਨਾ ਕੁ ਭਰ ਜੂ ਦੁੱਧ?
ਇਹ ਵੇਖੋ ਵੀਰ ਜੀ, ਤੇਰਾਂ ਚੌਦਾਂ ਕਿਲੋ ਦੁੱਧ ਤੇ ਆਰਾਮ ਨਾਲ ਭਰ ਜੂਗੀ ਨਾ।
ਠੀਕ ਠੀਕ ਜੀ, ਤੇਰਾਂ ਚੌਦਾਂ ਲੀਟਰ ਜਿਹੜਾ ਦੁੱਧ ਭਰੀ ਜਾਊਗੀ।
ਦੁੱਧ ਪੰਜ ਮਤਲਬ ਪੰਜ ਕਿਲੋ ਵੰਡ ਕੋਈ ਏਰਾ ਗੇਰਾ ਪਾਈ ਜਾਏ ਇਹਨੂੰ, ਢਾਈ ਕਿਲੋ ਸਵੇਰੇ, ਢਾਈ ਸ਼ਾਮੀ, ਚੌਦਾਂ ਕਿਲੋ ਦੁੱਧ ਦਈ ਜਾਵੇ।
ਬਿਲਕੁਲ ਬਿਲਕੁਲ ਜੀ। ਬਾਕੀ ਚਲੋ ਸਾਂਭ ਦੇ ਸਿਰ ਤੇ ਆ, ਸੇਵਾ ਜਿੰਨੀ ਕਰ ਲਾਂਗੇ ਉਹਨਾਂ ਦੁੱਧ।
ਹਾਂ ਵੀਰ ਜੀ, ਹੁਣ ਜਦੋਂ ਕਵਾਂਗੇ ਫਿਰ ਅੱਧਾ ਕਿਲੋ ਪਾ ਕੇ ਚੌਦਾਂ ਕਿਲੋ ਨਹੀਂ ਚੋਇਆ ਜਾਣਾ, ਹਨਾ?
ਹਾਂਜੀ ਹਾਂਜੀ ਹਾਂਜੀ।
ਗੱਲ ਤੇ ਹਾਂ ਵਾ।
ਚਲੋ ਗਾਂਹ ਹੁਣ ਸੀਜ਼ਨ ਹੀ ਇਹਨਾਂ ਦਾ ਵਾ ਨਾਲੇ ਇਹਨਾਂ ਦਾ ਹੀ ਆਉਂਦੇ ਆ ਵਹਿੜਾਂ ਵੂੜਾਂ ਦਾ ਹੀ।
ਠੀਕ ਹੈ, ਠੰਡਾ ਮੌਸਮ ਵੀਰ ਜੀ, ਹੁਣ ਤੇ ਕੋਈ ਇੰਨਾ ਹੈ ਨਹੀਂ।
ਲਓ ਜੀ, ਥਣ ਜਿਹੜਾ ਐਨ ਮੁੱਠੀਦਾਰ ਲੱਗਾ ਪਿਆ ਵਾ ਤੇ ਇਹਨੂੰ ਵੀ ਕੱਲਾ ਕੱਲਾ ਥਣ ਲੱਗਾ ਵਾ। ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਅਜੇ ਕਾਫੀ ਆ।
ਠੀਕ।
ਇਹਦਾ ਬਾਈ ਮੁੱਲ ਫਿਰ?
ਮੁੱਲ ਵੇਖ ਲਓ ਆ, ਜਿੱਦਾਂ ਮਰਜ਼ੀ ਜਿੱਦਾਂ ਮਰਜ਼ੀ।
ਬਾਕੀ ਆ ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰ ਸਕਦੇ ਜੇ। ਠੀਕ ਹੈ ਜੀ।
ਹਾਂਜੀ, ਇਹਦਾ ਮੁੱਲ ਵੀਰ ਜੀ ਕਰਨ ਨੂੰ ਭਾਵੇਂ ਅਠੱਤੀ ਜਿੰਨਾ ਮਰਜ਼ੀ ਸੈਂਤੀ ਕਰ ਲਈਏ, ਪੈਂਤੀ ਹਜ਼ਾਰ ਦੇ ਦਈਏ,
ਕਿੰਨਾ ਕਰਨਾ ਜਿਹੜਾ? ਅੱਛਾ ਜੀ। ਹੋਰ ਛੱਡ ਦਈਏ ਯਾਰ, ਤੇਤੀ।
ਦੋ ਛੱਡ ਦਈਏ, ਤੇਤੀ ਦੀ ਹਾਂ ਨਾ ਛੋਟ ਛੱਡ ਕਰ ਦਾਂਗੇ। ਹੋਰ
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਇਹ ਤੇਤੀ ਹਜ਼ਾਰ ਦੀ, ਇਹ ਵੀ ਹਿਸਾਬ ਨਾਲ ਕੋਈ ਦਿਨ ਦਸ ਸਾਂਭ ਲੂਗਾ ਤੇ ਚਲੋ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ।
ਬੜੀ ਚੰਗੀ ਆ ਗਾਂ ਵੀਰ ਜੀ, ਘਰ ਵਾਸਤੇ ਰੱਖਣਾ, ਠੰਡੀ ਠੁੰਡੀ ਬੜੀ ਆ, ਦੋਵਾਂ ਮਹੀਨਿਆਂ ਦਾ ਦੁੱਧ ਪੀ ਲੈਣਾ ਤੇਤੀ ਹਜ਼ਾਰ ਦਾ ਜੇ ਤੇਰਾਂ ਚੌਦਾਂ ਕਿਲੋ ਦੇ।
ਅੱਛਾ ਜੀ। ਬਿਲਕੁਲ ਬਿਲਕੁਲ ਜੀ। ਚਲੋ ਫੈਟ ਕੁਆਲਿਟੀ ਵੀ ਇਹਨਾਂ ਦੀ ਚੰਗੀ ਆਊਗੀ ਤੇ।
ਆਹ ਤੋਕਰ ਜੇ, ਦੁੱਧ ਦੇ ਥੱਲੇ ਹੁਣ ਚਾਰ ਕਿਲੋ ਹੀ ਏ।
ਅੱਛਾ ਜੀ। ਠੀਕ ਹੈ ਜੀ।
ਭਾੜਾ ਪਾਓ, ਰੱਸੀ ਪਾਓ, ਚੋ ਵੱਛੀ ਇਹਦੇ ਮਗਰ ਜੇ।
ਅੱਛਾ ਜੀ।
ਤੇ ਜੇ ਚਾਰ ਦਿਨ ਮੇਰੇ ਕੋਲ ਗਾਂ ਨਾ ਵਿਕੀ ਫਿਰ ਤੇ ਮੈਂ ਸੱਤ ਕਿਲੋ ਪਾ ਕਰਕੇ ਤੇ ਵੀਡੀਓ ਬਣਾ ਕੇ ਕੋਈ ਲੈ ਜੇ ਭਾਵੇਂ, ਜਿੰਨੀ ਚਾੜੂ ਆ ਤੇ ਖਾਂਦੀ ਆ ਇਹ, ਕਿਉਂਕਿ ਮੈਂ ਉਹ ਘਲਾਈ ਆ ਇਹ ਮਹੀਨਾ ਪਹਿਲਾਂ ਤੇ ਸੱਤ ਕਿਲੋ ਦੁੱਧ ਤੇ ਘਲਾਈ ਸੀ, ਪਰ ਉਹਨਾਂ ਕੋਲ ਸਾਂਭੀ ਨਹੀਂ ਗਈ ਤੇ ਕੱਲ ਦੀ ਮੈਂ ਲੈਣਤੀ ਆ ਤੇ ਹੁਣ ਚਾਰ ਕਿਲੋ ਦੁੱਧ ਹੋ ਗਿਆ, ਇਹ ਥੱਲੇ ਘਟ ਗਿਆ ਦੁੱਧ, ਉਹਨਾਂ ਕੋਲ ਸੇਵਾ ਹੀ ਨਹੀਂ ਹੋਈ ਉਨੀ ਜਿੰਨੀ ਆਪਾਂ ਕਰ ਲੈਂਦੇ ਆ।
ਠੀਕ ਆ। ਅੱਛਾ ਜੀ। ਠੀਕ ਹੈ ਠੀਕ ਹੈ ਜੀ। ਅੱਛਾ ਜੀ। ਅੱਛਾ ਜੀ। ਠੀਕ ਆ। ਅੱਛਾ ਜੀ। ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਚਾਰ ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਤੇ ਪਿੱਛੇ ਇਹਦੇ ਆ ਗਿਆ ਜੀ ਫੀਮੇਲ ਕਾਫ।
ਪਰ ਚਵਾਈ ਚੂਈ ਬੜੀ ਪੋਲੀ।
ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਉਹ?
ਸੂਈ ਨੂੰ ਹੋ ਗਏ ਸਾਢੇ ਕੁ ਤਿੰਨ ਤਿੰਨ ਮਹੀਨੇ ਤੇ ਬਣੀ ਵੀ ਹੈਗੀ ਅੱਗੇ।
ਅੱਛਾ ਜੀ।
ਹਾਂਜੀ
ਠੀਕ ਹੈ ਜੀ। ਲਓ ਜੀ, ਸਾਢੇ ਕੁ ਤਿੰਨ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਸੂਈ ਨੂੰ। ਤੇ ਗਾਂ ਮਹੀਨੇ ਕੁ ਦੇ ਲਾਗੇ ਬੰਨੇ ਹੋ ਗਿਆ ਟਾਈਮ ਬਣੀ ਨੂੰ?
ਕਮਾ ਲਓ। ਹਾਂਜੀ ਹਾਂ, ਮਹੀਨਾ ਹੋ ਗਿਆ।
ਮਹੀਨਾ। ਠੀਕ ਹੈ। ਲਓ ਜੀ, ਮਹੀਨੇ ਕੁ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਬਣੀ ਨੂੰ। ਤੇ ਚਲੋ ਜਿੰਨੇ ਘਰ ਚਾਹ ਪਾਣੀ ਪੀਣ ਵਾਸਤੇ ਲੈਣੀ ਉਹਦੇ ਵਾਸਤੇ ਚੰਗੀ ਆ। ਤੇ ਪਿੱਛੇ ਵੀ ਇਹਦੇ ਚਲੋ ਫੀਮੇਲ ਕਾਫ ਆ। ਇਹਦਾ ਬਾਈ ਕੀ ਕਰਨਾ ਮੁੱਲ ਫਿਰ?
ਮੁੱਲ ਵੀ ਜੀ ਉਦੋਂ ਦਿੱਤੀ ਮੈਂ ਸਤਾਰਾਂ ਹਜ਼ਾਰ ਦੀ ਤੇ ਹੁਣ ਆਪਾਂ ਦੇਣੀ ਆ ਬਾਰਾਂ ਹਜ਼ਾਰ ਦੀ, ਫਰਕ ਇੰਨਾ ਕੀ ਪੈਣਾ ਬਸ।
ਅੱਛਾ ਜੀ। ਅੱਛਾ ਜੀ। ਨਹੀਂ, ਪਾ ਦਈਏ ਫਰਕ ਥੋੜ੍ਹਾ ਜਿਹਾ।
ਉਹ ਵੱਛੀ ਵੀ ਆ ਮਗਰ ਦੋ ਤਿੰਨ ਹਜ਼ਾਰ ਦੀ, ਚੱਲ ਦਸ ਹਜ਼ਾਰ ਦੀ ਪੂਰੇ ਦੀ।
ਚਲੋ ਸਾਂਭ ਲਊ ਕੋਈ ਭਰਾ।
ਹਾਂ ਨਾ
ਠੀਕ ਆ। ਲਓ ਜੀ, ਦਸ ਹਜ਼ਾਰ ਦੀ, ਚਲੋ ਜਿੰਨੇ ਘਰ ਚਾਹ ਪਾਣੀ ਵਾਸਤੇ ਲੈਣੀ ਉਹਦੇ ਵਾਸਤੇ ਵਧੀਆ ਵਾ।
ਵਧੀਆ ਯਾਰ, ਇਹ ਦੁੱਧ ਜਾ ਪੱਕੀ ਗੱਲ ਜੇ, ਭਾਵੇਂ ਕੋਈ ਗਰੰਟੀ ਮੇਰੇ ਨਾਲ ਲਿਖ ਕੇ ਲੈ ਲੇ, ਜੇ ਕੋਈ ਵੰਡ ਪਾਉਣ ਵਾਲਾ ਹੋਊਗਾ ਨਾ ਤੇ ਨਾ ਦੁੱਧੋਂ ਗਾਂ ਵਧੂਗੀ, ਮੈਂ ਜੱਗੇ ਭਾ ਤੇਰੇ ਚੈਨਲ ਤੇ ਕਹਿਣਾ ਲੈ ਕੇ ਆਉਂਗਾ ਵਾਪਸ।
ਤੇ ਚਲੋ ਬਣੀ ਨੂੰ ਵੀ ਮਹੀਨਾ ਹੋ ਗਿਆ ਵਾ, ਕੋਈ ਨਿਕਲ ਆਵੇ ਤੇ ਚਲੋ ਗਾਂ। ਹਾਂਜੀ ਹਾਂਜੀ। ਹਾਂਜੀ। ਅੱਛਾ ਜੀ। ਠੀਕ ਹੈ ਠੀਕ ਆ।
ਹਾਂ, ਕਿਉਂਕਿ ਮੈਨੂੰ ਪਤਾ ਮੈਂ ਆਪ ਘਲਾਈ ਯਾਰ, ਤੇ ਦੂਣੀ ਸੀ ਤੇ ਕੁੜੀ ਇਹ ਲਿੱਸੀ ਬੜੀ ਹੋ ਗਈ।
ਤੇ ਵਹਿੜਾਂ ਚਲੋ ਗਾਂ ਸਟਾਲੇ ਸਟੂਲੇ ਚੱਲ ਪੈਣੇ ਆ, ਗਾਂ ਸਟਾਲਿਆਂ ਦੇ ਵਿੱਚ ਤੁਹਾਨੂੰ ਪਤਾ ਵਹਿੜਾਂ ਦਾ ਸੀਜ਼ਨ ਆ।
ਹਾਂਜੀ ਹਾਂਜੀ। ਨਿਕਲ ਵੀ ਆਏ ਭਾਵੇਂ, ਇਹ ਵੀ ਲੱਗਦਾ ਆ।
ਠੀਕ ਆ। ਲਓ ਜੀ, ਬਣੀ ਨੂੰ ਵੀ ਮਹੀਨੇ ਕੁ ਦੇ ਆਸ-ਪਾਸ ਜਿਹੜਾ ਟਾਈਮ ਹੋਇਆ ਵਾ, ਚਲੋ ਨਿਕਲ ਆਵੇ ਤੇ ਅਗਲੇ ਕਿਸਮਤ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਬਾਕੀ ਕੋਈ ਸੇਵਾ ਕਰਨ ਵਾਲਾ ਲੈ ਜਾਊਗਾ ਤੇ ਦੁੱਧ ਚੰਗਾ ਕੱਢੀ ਜਾਊਗੀ। ਤੇ ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਰੇਟ ਬਿਲਕੁਲ ਪਸ਼ੂਆਂ ਦੇ ਹਿਸਾਬ ਨਾਲ ਜਾਇਜ਼ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਬੜੀ ਗਰਮੀ।